ਦੇ ਰਾਤ ਵਿਜੀਲੈਂਸ ਵਿਭਾਗ ਦੇ ਵੱਲੋਂ ਗ੍ਰਿਫਤਾਰ ਐਸ ਡੀ ਐਮ ਬਟਾਲਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕੋਰਟ ਦੇ ਵੱਲੋਂ 3 ਦਿਨ ਦਾ ਰਿਮਾਂਡ ਦਿੱਤਾ ਗਿਆ ਦੱਸ ਦਈਏ ਕਿ ਬੀਤੇ ਦਿਨ ਹੀ ਜਿੱਥੇ ਵਿਜੀਲੈਂਸ ਦੇ ਵੱਲੋਂ ਬਟਾਲਾ ਦੇ ਵਿੱਚ ਦਬੰਦ ਦਿੱਤੀ ਜਾਂਦੀ ਹੈ ਤੇ ਇਸੇ ਦਰਮਿਆਨ ਐਸ ਡੀ ਐਮ ਬਟਾਲਾ ਜਿਸ ਤੇ ਵੱਡੀ ਕਾਰਵਾਈ ਹੁੰਦੀ ਹੈ ਦੱਸਿਆ ਗਿਆ ਕਿ ਜਿੱਥੇ 50000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀ ਗ੍ਰਿਫਤਾਰ ਕੀਤਾ ਜਾਂਦਾ ਤੇ 14 ਲੱਖ ਰੁਪਏ ਦੇ ਕਰੀਬ ਕੈਸ਼ ਦੀ ਬਰਾਮਦਗੀ ਹੁੰਦੀ ਹੈ ਐਸਜੀ ਬਟਾਲਾ ਵਿਕਰਮਜੀਤ ਸਿੰਘ ਜਿਸ ਦੇ ਕੋਲੋਂ ਨਗਰ ਨਿਗਮ ਬਟਾਲਾ ਦਾ ਵੀ ਚਾਰਜ ਹੈ ਉਸ ਨੂੰ ਵਿਜੀਲੈਂਸ ਵਿਭਾਗ ਤੋਂ ਵੱਲੋਂ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਇੰਦਰਜੀਤ ਸਿੰਘ ਨੇ ਦੱਸਿਆ ਕਿ ਰਾਤ ਦੇ ਸਮੇਂ ਜਦੋਂ ਰੇਡ ਕੀਤੀ ਗਈ ਤਾਂ ਉਸ ਸਮੇਂ 50000 ਦਾ ਟਰੈਪ ਲੱਗਾ ਸੀ ਪਰ ਰੇਡ ਦੇ ਦੌਰਾਨ ਛਾਣਪੀਂਦੇ ਵਿੱਚ 14 ਲੱਖ ਰੁਪਏ ਤੇ ਠੇਕੇਦਾਰਾਂ ਦੇ ਚੈੱਕ ਵੀ ਬਰਾਮਦ ਹੋਏ ਨੇ ਫਿਲਹਾਲ ਮਾਮਲਾ ਜਾਂਚ ਦਾ ਵਿਸ਼ਾ ਇਹ ਪੈਸੇ ਕਿੱਥ ਇਸੀ ਦਰਮਿਆਨ ਅਦਾਲਤ ਵੱਲੋਂ 3 ਦਿਨ ਦਾ ਹੋਰ ਰਿਮਾਂਡ ਦਿੱਤਾ ਗਿਆ ਜਿਸ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ ਕਗੀ ਕੋ ਲੋ ਸਟਾਰਟ ਕਰ ਕੋ ਲੋ ਸਟਾਰਟ ਕਰ ਕੋ ਲੋ ਹੀ ਪਕਰ ਰਾ ਰਾਇ ਰਾਜੇ ਇਧਰ ਆ ਰਾਜੇ ਇੰਤ ਆ ਜਾ ਬਾਤ ਨੂੰ ਜੋੜ ਖਤਮ ਕਰ ਦਈਏ ਕਗੀ ਕੋ ਲੋ ਸਟਾਰਟ ਕਰ ਸੋ ਲੋਹਾਰੀਤ ਤੇ ਕੋਈ ਲੋਹਾਰੀਤ ਨਾ ਰਾਇ ਰਾਜਾ ਰਾਇ ਜੰਦ ਰਾਜਾ ਬਾਸ ਤੋਂ ਜੋੜ ਖਤਮ ਕਰਦੀ ਹੈ ਪਤਾ ਕਿ ਕੋਈ ਨਾ ਮਾਰ ਜਾ ਕਰੋ ਜੀ ਪਾਲੀ ਆ ਆਹੋ ਨੀ ਮਾਈਂ ਨੂੰ ਬਸੇ ਲੋਟ ਤੋਂ ਜਵਤ ਤੋਂ ਲੈ ਲੇ ਸੋ ਜੀ ਹਰ ਬਹੁਤ ਜ਼ਿਆਦਾ ਕਿੰਨੀ ਗੱਲ ਮੜਨ ਦਾ ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50000 ਦਾ ਸਾਡਾ ਰੈਡ ਨੇ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਮਨੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹ ਨੋਟਾਂਵਾਂ ਦੇ ਨਾਲ ਬੰਦਰਾਂ ਦੇ ਨਾਲ ਇੱਕ ਕਿ ਲਿਸਟ ਬੱਜੀ ਹੋਈ ਸੀਗੀ ਸੋ ਸੁਸਪੀਸ਼ੀਅਸ ਵਣੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੂੰ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰੰਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਸ਼ਪਾ ਕਰ ਰਹੇ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਜੇ ਨਿਕਲਿਆ ਜਾ ਸਕਦਾ ਹੈ ਅਜੀ ਤਾਂ ਅਸੀਂ ਮਤਲਬ ਇਹਨਾਂ ਦੀ ਪੁਸ਼ਕਿਸ਼ ਤੇ ਫੋਕਸ ਕਰ ਕਿਸ ਤਰ੍ਹਾਂ ਮੈਂ ਇੰਸਪੈਕਟਰ ਇੰਦਰਜੀਤ ਸਿੰਘ